ਹਾਂਜੀ, ਇਹ ਜੀ ਹੁਸਿਆਰਪੁਰ ਮੀਡੀਆ ਲੈਬ ਵੱਲੋ ਇਹ ਕਲਾਸ ਆਰਗੇਨਾਈਜ਼ ਕੀਤੀ ਗਈ ਸੀਗੀ ਸਾਡੇ ਫੋਟੋਗ੍ਰਾਫਰ ਵੀਰਾਂ ਲਈ। ਇਹਦੇ ਵਿੱਚ ਬਹੁਤ ਵਧੀਆ ਆਪਾਂ ਜਾਣਕਾਰੀ ਸਾਰੀ ਸ਼ੇਅਰ ਕੀਤੀ ਆ। ਫਸਟ ਟਾਈਮ ਹੋਇਆ ਹੁਸ਼ਿਆਰਪੁਰ ਦੇ ਵਿੱਚ ਕਿ ਆਪਾਂ ਇਸ ਤਰ੍ਹਾਂ ਦੀ ਵਰਕਸ਼ਾਪ ਲਗਾ ਰਹੇ ਹਾਂ। ਫਿਊਚਰ ਦੇ ਵਿੱਚ ਆਪਾਂ ਹੋਰ ਵੀ ਵਰਕਸ਼ਾਪ ਲਗਾਉਂਗੇ, ਜਿਹਦੇ ਨਾਲ ਸਾਨੂੰ ਫੋਟੋਗ੍ਰਾਫਰ ਵੀਰਾਂ ਨੂੰ ਬਹੁਤ ਜ਼ਿਆਦਾ ਮਦਦ ਮਿਲ ਸਕੇ, ਤਾਂ ਉਹ ਕੁਝ ਸਿੱਖਣ ਦੇ ਅੱਗੇ ਸਿੱਖ ਸਕਣ ਜੀ।
ਕਿੱਦਾਂ ਦਾ ਰਿਸਪਾਂਸ ਹੈ? ਕਿੱਦਾਂ ਦਾ ਮਿਲਿਆ ਆਪਣੇ ਰਿਸਪਾਂਸ, ਕਿੱਦਾਂ ਮਿਲਿਆ?
ਹਾਂਜੀ, ਬਹੁਤ ਵਧੀਆ ਰਿਸਪੌਂਸ ਸੀਗਾ ਜੀ। ਅਹ ਮੇਰੇ ਸਾਰੇ ਫੋਟੋਗ੍ਰਾਫਰ ਵੀਰ ਇੱਥੇ ਸ਼ਾਮਲ ਹੋਏ ਔਰ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਬਹੁਤ ਹੌਸਲਾ ਮਿਲਿਆ ਜੀ ਕਰਨ ਦਾ, ਤੇ ਅੱਗੇ ਵੀ ਆਪਾਂ ਇੱਦਾਂ ਹੀ ਕਰਦੇ ਰਹੋਗੇ ਕਿਉਂਕਿ ਇਹਨਾਂ ਨਾਲ ਹੀ ਹੈ ਜੀ ਸਾਰਾ ਕੁਝ।
ਹੁਸ਼ਿਆਰਪੁਰ ਤੋਂ ਆਏ ਕਿ ਬਾਹਰੋਂ ਵੀ ਆਏ?
ਹਾਂ ਹਾਂਜੀ, ਆਪਣੇ ਕੋਲ ਬਾਹਰੋਂ ਵੀ ਆਏ ਸੀਗੇ, ਹੁਸ਼ਿਆਰਪੁਰ ਦੇ ਸੇ- ਸੀਗੇ ਜੀ। ਸਾਡੇ ਕੋਲ ਗੜ੍ਹ ਤੋਂ, ਮੁਕੇਰੀਆਂ ਤੋਂ, ਹਰਿਆਣੇ ਤੋਂ, ਬੁੱਲੋਵਾਲ ਤੋਂ, ਮ- ਮਾਲਪੁਰ ਤੋਂ, ਹਰ ਜਗ੍ਹਾ ਤੋਂ ਫੋਟੋਗ੍ਰਾਫਰ ਆਏ ਸੀਗੇ ਜੀ ਇੱਥੇ ਤੇ ਉਹਨਾਂ ਨੇ ਵਰਕਸ਼ਾਪ ਦਾ ਪੂਰਾ ਲਾਭ ਉਠਾਇਆ।
ਅਗਲੀ ਕਾਰਵਾਈ ਕਿੱਦਾਂ?
ਨੈਕਸਟ ਮੰਥ ਆਪਾਂ ਇਹ ਨਵੀਂ ਵਰਕਸ਼ਾਪ ਲਗਾਉਂਗੇ। ਉਹਦੇ ਵਿੱਚ ਜੋ ਆਪਾਂ ਡਿਸਕਸ ਕੀਤਾ, ਉਹ ਸਾਰੇ ਡਿਟੇਲ ਦੇ ਵਿੱਚ ਕੀਤਾ ਜਾਊਗਾ ਔਰ ਗੈਦਰਿੰਗ ਵੀ ਜ਼ਿਆਦਾ ਵੱਡੀ ਹੋਊਗੀ ਔਰ ਵਧੀਆ ਇਸ ਤਰੀਕੇ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕਰੂਗੇ ਜੀ ਇਹਨੂੰ।
ਅਗਲੀ ਵਰਕਸ਼ਾਪ ਕਿੱਦਾਂ ਹੋਈ?
ਅ, ਬਹੁਤ ਵਧੀਆ ਵਰਕਸ਼ਾਪ ਸੀ ਜੀ। ਅ, ਹੁਣ ਤੱਕ ਹੁਸ਼ਿਆਰਪੁਰ 'ਚ ਅਣਗਿਣਤ ਵਰਕਸ਼ਾਪਾਂ ਲੱਗੀਆਂ ਜੀ, ਪਰ ਇਹ ਜਿਹੜੀ ਬਿਲਕੁਲ ਅਲੱਗ ਇਸ ਕਰਕੇ ਸੀ ਕਿਉਂਕਿ ਜਿੰਨੇ ਵੀ ਹੁਣ ਤੱਕ ਦੀਆਂ ਵਰਕਸ਼ਾਪਾਂ ਲੱਗੀਆਂ, ਉਹ ਸਿਰਫ ਇੱਕ ਕੈਮਰੇ ਤੇ ਫੋਕਸ ਕਰਦੇ ਸੀ। ਜੇ ਕੈਨਨ ਵਾਲੇ ਆ, ਉਹ ਕੈਨਨ ਦੀਆਂ ਹੀ ਤਾਰੀਫਾਂ ਕਰਦੇ ਰਹਿੰਦੇ ਸੀ, ਨਿਕੋਨ ਵਾਲੇ ਨਿਕੋਨ ਦੀਆਂ, ਪੈਨਾਸੋਨਿਕ ਵਾਲੇ ਪੈਨਾਸੋਨਿਕ ਦੀਆਂ। ਲੇਕਿਨ ਜਿਹੜੀਆਂ ਉਹਦੀਆਂ ਬੇਸਿਕਸ ਜਿਹੜੀਆਂ ਗੱਲਾਂ ਹੈਗੀਆਂ ਅ, ਕੈਮਰੇ ਦੀਆਂ, ਵੀਡੀਓਗ੍ਰਾਫੀ ਦੀਆਂ ਜਾਂ ਐਡੀਟਿੰਗ ਦੀਆਂ, ਉਹ ਅ, ਕੋਈ ਦੱਸਦਾ ਨਹੀਂ ਸੀਗਾ। ਉਹ ਆਪਣੇ ਕੈਮਰਿਆਂ ਦੇ ਗੁਣਗਾਨ ਕਰਕੇ ਇੱਥੋਂ ਚਲੇ ਜਾਂਦੇ ਸੀ। ਲੇਕਿਨ ਅੱਜ ਦੀ ਜਿਹੜੀ ਵਰਕਸ਼ਾਪ ਸੀ, ਬਹੁਤ ਵਧੀਆ ਸੀ। ਅ, ਅਸ਼ਵਨੀ ਜੀ ਉਹਨਾਂ ਨੇ ਬਹੁਤ ਹੀ ਡਿਟੇਲ ਨਾਲ ਜਿਹੜੀਆਂ ਬੇਸਿਕਸ ਹੈਗੀਆਂ ਸਾਡੀਆਂ ਕੈਮਰੇ ਦੀਆਂ, ਐਡੀਟਿੰਗ ਦੀਆਂ, ਉਹ ਸਾਨੂੰ ਸਾਰਿਆਂ ਨੂੰ ਸਮਝਾਇਆ ਕਿ ਅ, ਕਿਸ ਤਰ੍ਹਾਂ ਅਸੀਂ focus, aperture, speed, shutter speed ਜੋ ਵੀ ਹੈ, ਉਹਨੂੰ ਕਿਸ ਤਰ੍ਹਾਂ ਆਪਾਂ ਯੂਜ਼ ਕਰਨਾ, ਕਿਸ ਤਰ੍ਹਾਂ ਅਸੀਂ ਉਹ ਉਸ ਲੈਵਲ ਦੀ ਫੋਟੋਗ੍ਰਾਫੀ ਕਰ ਸਕਦੇ ਹਾਂ ਜੋ ਸਾਰੇ ਅਚੰਭੇ ਚ ਰਹਿਣ ਕਿ ਹਾਂ ਵੀ ਇਹ ਬਹੁਤ ਵਧੀਆ ਫੋਟੋਗ੍ਰਾਫੀ ਹੋਈ ਹੈ। ਸੋ ਅੱਜ ਦੀ ਜਿਹੜੀ ਵਰਕਸ਼ਾਪ ਆ, ਬਹੁਤ ਵਧੀਆ। ਅ, ਮੁਬਾਰਕਬਾਦ ਦਿੰਦਾ ਮੈਂ ਅਸ਼ਵਨੀ ਜੀ ਨੂੰ ਕਿ ਬਹੁਤ ਵਧੀਆ ਰਿਸਪੌਂਸ ਸੀਗਾ, ਫੋਟੋਗ੍ਰਾਫਰਾਂ ਦਾ ਬਹੁਤ ਸਾਥ ਸੀਗਾ। ਧੰਨਵਾਦ ਜੀ।